ਬਾਰਿਸ਼ ਕਾਫੀ ਦਿਨ ਤੋਂ ਜ਼ਿਆਦਾ ਹੋਣ ਕਰਕੇ ਦੋ ਤਿੰਨ ਕਮਰਿਆਂ 'ਚ ਕਰੈਕ ਆ ਗਏ। ਨਾਲ ਇਹ ਦੇਖ ਸਕਦੇ ਹਾਂ ਕਿ ਛੱਤ ਵੀ ਡਿੱਗ ਪਈ। ਜੋ ਜੋ ਪ੍ਰੋਬਲਮ ਹੈਗੀ ਆਪਾਂ ਮੌਕੇ 'ਤੇ ਹੱਲ ਕਰਾਂਗੇ, ਬਾਕੀ ਥੋੜ੍ਹਾ ਬਹੁਤਾ ਟਾਈਮ ਲੱਗੂਗਾ, ਉਹ ਵੀ ਆਪਾਂ ਕਰਦੇ ਹਾਂ ਕੋਸ਼ਿਸ਼ ਵੀ ਜਲਦੀ ਹੋ ਜੇ।
ਨੈਸ਼ਨਲ ਹਾਈਵੇ ਬਣਨੇ ਕਰਕੇ ਉਹਨੂੰ ਤੇ ਨਾਲੇ ਬਲੋਕ ਹੋਏ ਵੇ ਆ, ਨਾਲੇ ਬਲੋਕ ਹੋਣੇ ਕਰਕੇ ਤੇ ਇਸ ਕਰਕੇ ਪਾਣੀ ਰੁਕਿਆ ਬਾਈ ਇਹ।
ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀਗੀ ਕਿ ਬਰਸਾਤ ਤੋਂ ਬਾਅਦ ਆਪਾਂ ਇਹਨਾਂ ਨੂੰ ਠੀਕ ਕਰਾਉਂਗੇ ਸਕੂਲ। ਜਿਹੜੀ ਜਗ੍ਹਾ ਪਾਣੀ ਜ਼ਿਆਦਾ ਆਏ ਵੇ, ਲਾ ਲਓ ਅੰਮ੍ਰਿਤਸਰ ਵੱਲ ਪਾਣੀ ਹਰ ਇੱਕ ਧਰਤੀ 'ਤੇ ਪਾਣੀ ਹੋਣ ਕਰਕੇ ਵੀ ਸਕੂਲ ਨਹੀਂ ਲੱਗ ਸਕਦੇ। ਆਪਣੇ ਉਰੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਬੱਚੇ ਆ ਸਕਦੇ ਨੇ।
ਸਰਪੰਚ ਸਾਹਿਬ, ਤੁਸੀਂ ਅੱਜ ਸਰਕਾਰੀ ਹਾਈ ਸਕੂਲ ਭੰਖਰਪੁਰ ਮੈਂ ਵਿਜ਼ਿਟ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਕਾਫੀ ਲੰਬੇ ਸਮੇਂ ਤੋਂ ਸਕੂਲ ਬਣਿਆ ਵਾ, ਨਾਲੇ ਬਾਰਿਸ਼ ਕਾਫੀ ਦਿਨ ਤੋਂ ਜ਼ਿਆਦਾ ਹੋਣ ਕਰਕੇ ਦੋ ਤਿੰਨ ਕਮਰਿਆਂ 'ਚ ਕਰੈਕ ਆ ਗਏ। ਨਾਲੇ ਇਹ ਦੇਖ ਸਕਦੇ ਹਾਂ ਕਿ ਛੱਤ ਵੀ ਡਿੱਗ ਪਈ। ਆਪਾਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨਾਲ ਗੱਲ ਕਰਕੇ ਵੀ ਜਿੰਨੀ ਜਲਦੀ ਹੋ ਸਕਦਾ ਆਪਾਂ ਠੀਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਕਮਰੇ ਵਿੱਚ ਕਰੰਟ ਵੀ ਆ ਰਿਹਾ ਜੀ।
ਬਾਈ ਜੀ ਕੋਈ ਗੱਲ ਨਹੀਂ, ਜੋ ਜੋ ਪ੍ਰੋਬਲਮ ਹੈਗੀ ਆਪਾਂ ਮੌਕੇ 'ਤੇ ਹੱਲ ਕਰਾਂਗੇ, ਬਾਕੀ ਥੋੜ੍ਹਾ ਬਹੁਤਾ ਟਾਈਮ ਲੱਗੂਗਾ, ਉਹ ਵੀ ਆਪਾਂ ਕਰਦੇ ਹਾਂ ਕੋਸ਼ਿਸ਼ ਵੀ ਜਲਦੀ ਹੋ ਜੇ।
ਉਹ ਆ ਗਏ ਮਿਸਤਰੀ ਆ ਗਏ ਉਹ।
ਅਧਿਆਪਕਾਂ ਨੇ ਦੱਸਿਆ ਵੀ ਉਹ ਗਰਾਊਂਡ ਕੇ ਬਾਰੇ ਮੈਂ
ਉਹ ਬਰਸਾਤ ਇਹ ਅਧਿਆਪਕ ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀਗੀ ਕਿ ਬਰਸਾਤ ਤੋਂ ਬਾਅਦ ਆਪਾਂ ਇਹਨਾਂ ਨੂੰ ਠੀਕ ਕਰਾਉਂਗੇ ਸਕੂਲ, ਜੋ ਵੀ ਕਮੀ ਪੇਸ਼ੀਆਂ ਗਰਾਊਂਡ ਦੀ ਲਾ ਲਓ।
ਇਹਨਾਂ ਨੇ ਦੱਸਿਆ ਵੀ ਜੋ ਪਿੱਛੇ ਘੱਗਰ ਦੇ ਨਾਲ ਨਾਲ ਲੱਗੇ ਵਾ ਜੀ, ਪਾਣੀ ਤਾਂ ਆਉਂਦਾ ਹੈਗਾ।
ਨਹੀਂ, ਮੈਂ ਵੀ ਹਾਈਵੇ ਬਣਨੇ ਕਰਕੇ ਨਾ, ਨੈਸ਼ਨਲ ਹਾਈਵੇ ਬਣਨੇ ਕਰਕੇ ਉਹਨੂੰ ਤੇ ਨਾਲੇ ਬਲੋਕ ਹੋਏ ਵੇ ਆ, ਨਾਲੇ ਬਲੋਕ ਹੋਣੇ ਕਰਕੇ ਤੇ ਇਸ ਕਰਕੇ ਪਾਣੀ ਰੁਕਿਆ ਬਾਈ ਇਹ।
ਬਾਈ ਜੀ ਨੈਸ਼ਨਲ ਹਾਈ
ਪਹਿਲੇ ਪਾਣੀ ਠੀਕ ਸੀ ਇਹ।
ਜਿਹੜਾ ਆਪਣਾ ਹਾਈਵੇ ਬਣ ਰਿਹਾ ਨਾ ਜੀ, ਜਿਹੜਾ ਇਹ ਹਾਈਵੇ ਬਣ ਰਿਹਾ ਨੈਸ਼ਨਲ ਹਾਈਵੇ 'ਤੇ ਨਾ ਪੁਲ ਲੱਗਣਾ ਜੀ, ਉਹਦੇ ਕਰਕੇ ਨਾ ਇਹ ਜਿਹੜੇ ਨਾਲੇ ਸੀਗੇ ਪੁਰਾਣੇ ਬਣੇ ਵੇ ਉਹ ਸਾਰੇ ਟੁੱਟ ਗਏ।
ਹਾਈਵੇ ਦਾ ਚੱਕਰ ਹੈ ਉਹਦਾ।
ਤੋੜ ਭੰਨ ਹੋਣ ਕਰਕੇ ਉਹਦੇ ਵਜ੍ਹਾ ਨਾਲ ਪਾਣੀ ਰੁਕ ਰਿਹਾ। ਲਾ ਲਓ ਪਿਛਲੇ 5-7 ਸਾਲ ਤੋਂ ਤਾਂ ਕੋਈ ਪ੍ਰੋਬਲਮ ਸੀਗੀ, ਇਸੇ ਸਾਲ ਆਈ ਹੈ ਇਹ ਪ੍ਰੋਬਲਮ। ਉਹ ਵੀ ਪ੍ਰੋਬਲਮ ਇਸ ਕਰਕੇ ਆ ਰਹੀ ਹੈ ਜਿਹੜਾ ਪੁਰਾਣੇ ਨਾਲੇ ਨੂਲੇ ਟੁੱਟਣ ਕਰਕੇ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ ਪਾਣੀ ਦੀ, ਹਾਈਵੇ ਕਾਰਨ।
ਹਾਈਵੇ ਬਣਨੇ ਕਰਕੇ ਨਾਲੇ ਟੁੱਟ ਗਏ।
ਸਰਪੰਚ ਸਾਹਿਬ, ਆਪਣਾ ਨਾਮ ਵੀ ਦੱਸ ਦਿਓ।
ਜਗਪ੍ਰੀਤ ਸਿੰਘ, ਵਾਈਫ ਮੇਰੀ ਮਨਦੀਪ ਕੌਰ ਸਰਪੰਚ ਨੇ।
ਜੋ ਸਿੱਖਿਆ ਮੰਤਰੀ ਨੇ ਦੱਸਿਆ ਵੀ 9 ਤਰੀਕ ਨੂੰ ਸਕੂਲ ਲੱਗ ਜੂਗੇ ਬੱਚੇ, ਜਾਂ ਕੰਡੀਸ਼ਨ ਠੀਕ ਹੈ ਜੀ।
ਹਾਂਜੀ ਸਰ, ਉਹ ਗੱਲ ਇੱਦਾਂ ਹੈ ਨਾ, ਜਿੱਥੇ ਜਿੱਥੇ ਪਾਣੀ ਮਤਲਬ ਆਪਣਾ ਹਲਕਾ ਜਿੱਦਾਂ ਠੀਕ ਹੈ, ਪਾਣੀ ਦੀ ਕੋਈ ਐਡੀ ਬੜੀ ਪ੍ਰੋਬਲਮ ਨਹੀਂ ਹੈਗੀ ਹੜ੍ਹ ਦੀ। ਜਿਹੜੀ ਜਗ੍ਹਾ ਪਾਣੀ ਜ਼ਿਆਦਾ ਆਏ ਵੇ, ਲਾ ਲਓ ਅੰਮ੍ਰਿਤਸਰ ਵੱਲ ਪਾਣੀ ਹਰ ਇੱਕ ਧਰਤੀ 'ਤੇ ਪਾਣੀ ਹੋਣ ਕਰਕੇ ਵੀ ਸਕੂਲ ਨਹੀਂ ਲੱਗ ਸਕਦੇ। ਆਪਣੇ ਉਰੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਬੱਚੇ ਆ ਸਕਦੇ ਨੇ। ਬਾਰਿਸ਼ ਕਾਫੀ ਦਿਨ ਤੋਂ ਜ਼ਿਆਦਾ ਹੋਣ ਕਰਕੇ ਦੋ ਤਿੰਨ ਕਮਰਿਆਂ 'ਚ ਕਰੈਕ ਆ ਗਏ। ਨਾਲ ਇਹ ਦੇਖ ਸਕਦੇ ਹਾਂ ਕਿ ਛੱਤ ਵੀ ਡਿੱਗ ਪਈ। ਜੋ ਜੋ ਪ੍ਰੋਬਲਮ ਹੈਗੀ ਆਪਾਂ ਮੌਕੇ 'ਤੇ ਹੱਲ ਕਰਾਂਗੇ, ਬਾਕੀ ਥੋੜ੍ਹਾ ਬਹੁਤਾ ਟਾਈਮ ਲੱਗੂਗਾ, ਉਹ ਵੀ ਆਪਾਂ ਕਰਦੇ ਹਾਂ ਕੋਸ਼ਿਸ਼ ਵੀ ਜਲਦੀ ਹੋ ਜੇ।
ਨੈਸ਼ਨਲ ਹਾਈਵੇ ਬਣਨੇ ਕਰਕੇ ਉਹਨੂੰ ਤੇ ਨਾਲੇ ਬਲੋਕ ਹੋਏ ਵੇ ਆ, ਨਾਲੇ ਬਲੋਕ ਹੋਣੇ ਕਰਕੇ ਤੇ ਇਸ ਕਰਕੇ ਪਾਣੀ ਰੁਕਿਆ ਬਾਈ ਇਹ।
ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀਗੀ ਕਿ ਬਰਸਾਤ ਤੋਂ ਬਾਅਦ ਆਪਾਂ ਇਹਨਾਂ ਨੂੰ ਠੀਕ ਕਰਾਉਂਗੇ ਸਕੂਲ। ਜਿਹੜੀ ਜਗ੍ਹਾ ਪਾਣੀ ਜ਼ਿਆਦਾ ਆਏ ਵੇ, ਲਾ ਲਓ ਅੰਮ੍ਰਿਤਸਰ ਵੱਲ ਪਾਣੀ ਹਰ ਇੱਕ ਧਰਤੀ ਤੇ ਪਾਣੀ ਹੋਣ ਕਰਕੇ ਵੀ ਸਕੂਲ ਨਹੀਂ ਲੱਗ ਸਕਦੇ। ਆਪਣੇ ਉਰੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਬੱਚੇ ਆ ਸਕਦੇ ਨੇ।
ਸਰਪੰਚ ਸਾਹਿਬ, ਤੁਸੀਂ ਅੱਜ ਸਰਕਾਰੀ ਹਾਈ ਸਕੂਲ ਭੰਖਰਪੁਰ ਮੈਂ ਵਿਜ਼ਿਟ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਰ, ਕਾਫੀ ਲੰਬੇ ਸਮੇਂ ਤੋਂ ਸਕੂਲ ਬਣਿਆ ਵਾ, ਨਾਲੇ ਬਾਰਿਸ਼ ਕਾਫੀ ਦਿਨ ਤੋਂ ਜ਼ਿਆਦਾ ਹੋਣ ਕਰਕੇ ਦੋ ਤਿੰਨ ਕਮਰਿਆਂ 'ਚ ਕਰੈਕ ਆ ਗਏ, ਨਾਲੇ ਇਹ ਦੇਖ ਸਕਦੇ ਆ ਕਿ ਛੱਤ ਵੀ ਡਿੱਗ ਪਈ। ਆਪਾਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨਾਲ ਗੱਲ ਕਰਕੇ ਵੀ ਜਿੰਨੀ ਜਲਦੀ ਹੋ ਸਕਦਾ ਆਪਾਂ ਠੀਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਕਮਰੇ ਵਿੱਚ ਕਰੰਟ ਵੀ ਆ ਰਿਹਾ ਜੀ।
ਬਾਈ ਜੀ, ਕੋਈ ਗੱਲ ਨਹੀਂ, ਜੋ ਜੋ ਪ੍ਰੋਬਲਮ ਹੈਗੀ ਆਪਾਂ ਮੌਕੇ ਤੇ ਹੱਲ ਕਰਾਂਗੇ।
ਉਹ ਆ ਗਏ, ਮਿਸਤਰੀ ਆ ਗਏ।
ਬਾਕੀ ਥੋੜ੍ਹਾ ਬਹੁਤਾ ਟਾਈਮ ਲੱਗੂਗਾ, ਉਹ ਵੀ ਆਪਾਂ ਕਰਦੇ ਹਾਂ ਕੋਸ਼ਿਸ਼ ਵੀ ਜਲਦੀ ਹੋ ਜੇ।
ਅਧਿਆਪਕਾਂ ਨੇ ਦੱਸਿਆ ਵੀ ਉਹ ਗਰਾਊਂਡ ਕੇ ਬਾਰੇ ਮੈਂ।
ਉਹ ਬਰਸਾਤ ਇਹ ਅਧਿਆਪਕ ਮੈਂ ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀਗੀ ਕਿ ਬਰਸਾਤ ਤੋਂ ਬਾਅਦ ਆਪਾਂ ਇਹਨਾਂ ਨੂੰ ਠੀਕ ਕਰਾਉਂਗੇ ਸਕੂਲ, ਜੋ ਵੀ ਕਮੀ ਪੇਸ਼ੀਆਂ ਗਰਾਊਂਡ ਦੀ ਲਾ ਲਓ।
ਇਹਨਾਂ ਨੇ ਦੱਸਿਆ ਵੀ ਜੋ ਪਿੱਛੇ ਘੱਗਰ ਦੇ ਨਾਲ ਨਾਲ ਲੱਗੇ ਵਾ ਜੀ, ਪਾਣੀ ਤਾਂ ਆਉਂਦਾ ਹੈਗਾ।
ਨਹੀਂ, ਮੈਂ ਵੀ ਹਾਈਵੇ ਬਣਨੇ ਕਰਕੇ ਨਾ, ਨੈਸ਼ਨਲ ਹਾਈਵੇ ਬਣਨੇ ਕਰਕੇ ਉਹਨੂੰ ਤੇ ਨਾਲੇ ਬਲੋਕ ਹੋਏ ਵੇ ਆ, ਨਾਲੇ ਬਲੋਕ ਹੋਣੇ ਕਰਕੇ ਤੇ ਇਸ ਕਰਕੇ ਪਾਣੀ ਰੁਕਿਆ ਬਾਈ।
ਬਾਈ ਜੀ, ਨੈਸ਼ਨਲ
ਇਹ ਪਹਿਲੇ ਪਾਣੀ ਠੀਕ ਸੀ ਇਹ।
ਜਿਹੜਾ ਆਪਣਾ ਹਾਈਵੇ ਬਣ ਰਿਹਾ ਨਾ ਜੀ, ਜਿਹੜਾ ਇਹ ਹਾਈਵੇ ਬਣ ਰਿਹਾ ਨੈਸ਼ਨਲ ਹਾਈਵੇ ਤੇ ਨਾ ਪੁਲ ਲੱਗਣਾ ਜੀ, ਉਹਦੇ ਕਰਕੇ ਨਾ ਇਹ ਜਿਹੜੇ ਨਾਲੇ ਸੀਗੇ ਪੁਰਾਣੇ ਬਣੇ ਵੇ ਉਹ ਸਾਰੇ ਟੁੱਟ ਗਏ।
ਹਾਈਵੇ ਦਾ ਚੱਕਰ ਹੈ ਉਹਦਾ।
ਤੋੜ ਭੰਨ ਹੋਣ ਕਰਕੇ ਉਹਦੇ ਵਜ੍ਹਾ ਨਾਲ ਪਾਣੀ ਰੁਕ ਰਿਹਾ। ਲਾ ਲਓ ਪਿਛਲੇ 5-7 ਸਾਲ ਤੋਂ ਤਾਂ ਕੋਈ ਪ੍ਰੋਬਲਮ ਸੀਗੀ, ਇਸੇ ਸਾਲ ਆਈ ਹੈ ਇਹ ਪ੍ਰੋਬਲਮ। ਉਹ ਵੀ ਪ੍ਰੋਬਲਮ ਇਸ ਕਰਕੇ ਆ ਰਹੀ ਹੈ, ਜਿਹੜਾ ਪੁਰਾਣੇ ਨਾਲੇ ਨੂਲੇ ਟੁੱਟਣ ਕਰਕੇ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ ਪਾਣੀ ਦੀ, ਹਾਈਵੇ ਕਾਰਨ।
ਹਾਈਵੇ ਬਣਨੇ ਕਰਕੇ ਨਾਲੇ ਟੁੱਟ ਗਏ,
ਸਰਪੰਚ ਸਾਹਿਬ, ਆਪਣਾ ਨਾਮ ਵੀ ਦੱਸ ਦਿਓ।
ਜਗਪ੍ਰੀਤ ਸਿੰਘ, ਵਾਈਫ ਮੇਰੀ ਮਨਦੀਪ ਕੌਰ ਸਰਪੰਚ ਨੇ।
ਜੋ ਸਿੱਖਿਆ ਮੰਤਰੀ ਨੇ ਦੱਸਿਆ ਵੀ 9 ਤਰੀਕ ਨੂੰ ਸਕੂਲ ਲੱਗ ਜੂਗੇ ਬੱਚੇ, ਜਾਂ ਕੰਡੀਸ਼ਨ ਠੀਕ ਹੈ?
ਹਾਂਜੀ। ਸਰ, ਉਹ ਗੱਲ ਇੱਦਾਂ ਹੈ ਨਾ, ਜਿੱਥੇ ਜਿੱਥੇ ਪਾਣੀ ਮਤਲਬ ਆਪਣਾ ਹਲਕਾ ਜਿੱਦਾਂ ਠੀਕ ਹੈ, ਪਾਣੀ ਦੀ ਕੋਈ ਐਡੀ ਬੜੀ ਪ੍ਰੋਬਲਮ ਨਹੀਂ ਹੈਗੀ ਹੜ੍ਹ ਦੀ। ਜਿਹੜੀ ਜਗ੍ਹਾ ਪਾਣੀ ਜ਼ਿਆਦਾ ਆਏ ਵੇ, ਲਾ ਲਓ ਅੰਮ੍ਰਿਤਸਰ ਵੱਲ ਪਾਣੀ ਹਰ ਇੱਕ ਧਰਤੀ 'ਤੇ ਪਾਣੀ ਹੋਣ ਕਰਕੇ ਵੀ ਸਕੂਲ ਨਹੀਂ ਲੱਗ ਸਕਦੇ। ਆਪਣੇ ਉਰੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਬੱਚੇ ਆ ਸਕਦੇ ਨੇ।
ਠੀਕ।